ਅਸੀਂ ਤੁਹਾਨੂੰ ਦਿਖਾਉਣੇ ਆਗੇ, ਜਾਣਕਾਰੀ ਦਿੰਦੇ ਹਾਂ ਜਿਹੜੀ ਕਿ ਇਹ ਹਰ ਇੱਕ ਜੱਟ ਜ਼ਿਮੀਂਦਾਰ ਦੇ ਘਰੇ ਹੋਣੀ ਚਾਹੀਦੀ ਆ। ਇਹਦੇ ਨਾਲ ਤੁਸੀਂ ਆਪਣੇ ਸੰਦ ਵੀ ਧੋ ਸਕਦੇ ਹੋਗੇ, ਆਪਦਾ ਵਿਹੜਾ ਧੋ ਸਕਦੇ ਹੋ, ਪਸ਼ੂਆਂ ਨੂੰ ਨਵ੍ਹਾ ਸਕਦੇ ਹੋ, ਪਸ਼ੂਆਂ ਨੂੰ ਪਾਣੀ, ਮਤਲਬ ਜਾਣੀ ਕਿ ਕੁੱਲ ਮਿਲਾ ਕੇ ਇਹਦੇ ਫਾਇਦੇ ਹੀ ਹੈਗੇ। ਆਪਣੇ ਜਿਹੜੇ ਸੰਦ ਹੁਣ ਜ਼ਿਮੀਂਦਾਰਾਂ ਦੇ ਘਰੇ ਹੁੰਦੇ ਆ, ਝੋਨੇ ਨਾਲ ਟਰੈਕਟਰ ਲਿੱਬੜ ਜਾਂਦਾ ਜਦੋਂ ਆਪਾਂ ਕੱਦੂ ਕਰਦੇ ਹਾਂ ਨਾ, ਟਰੈਕਟਰ ਲਿੱਬੜਿਆ ਹੁੰਦਾ ਹੈਗਾ, ਉਹ ਧੋਣਾ ਹੁੰਦਾ ਏ, ਉਹ ਚਾਰ ਵਾਰੀ ਲਿੱਬੜ ਜਾਂਦਾ, ਉਹ ਧੋਣਾ ਹੁੰਦਾ ਹੈਗਾ। ਜਾਣੀ ਕਿ ਆਪਾਂ ਨੂੰ ਡਿੱਗ 'ਤੇ ਲਿਜਾਣ ਦੀ ਲੋੜ ਨਹੀਂ, ਉੱਥੇ ਪੈਸੇ ਦੇਣ ਦੀ ਲੋੜ ਨਹੀਂ, ਘਰੇ ਆਪਦਾ ਨਾਲੇ ਤਾਂ ਸੰਦ ਬਣੂਗਾ, ਆਪਦੀ ਚੀਜ਼ ਬਣੂਗੀ, ਕਿਸੇ ਤੋਂ ਮੰਗਣ ਦੀ ਲੋੜ ਨਹੀਂ ਹੈਗੀ। ਅਤੇ ਇਹ ਤੁਸੀਂ ਇਕੱਲੇ ਵੀ ਲੈ ਸਕਦੇ ਹੋ ਅਤੇ ਤੁਸੀਂ ਕਿਸੇ ਨਾਲ ਸਾਂਝਾ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਕੱਲੇ ਲਓਗੇ ਤਾਂ ਤੁਸੀਂ ਆਪਦਾ ਇੱਕ ਥਾਂ 'ਤੇ ਫਿੱਟ ਕਰ ਲਓਗੇ, ਅਤੇ ਜੇ ਤੁਸੀਂ ਸਾਂਝਾ ਲਓਗੇ ਤਾਂ ਉਹ ਤੋਂ ਅਸੀਂ ਫਿੱਟ ਨਹੀਂ ਕਰਨਾ ਹੈਗਾ। ਇਹਦਾ 115 ਫੁੱਟ, 115 ਫੁੱਟ ਹੀ ਹੈ ਨਾ ਇਹ?
ਆਪਣਾ ਘਰ ਜ਼ਿਆਦਾ ਵੱਡਾ ਕਰਕੇ 15 120-25 ਫੁੱਟ।
ਹਾਂ, 120-25 ਫੁੱਟ ਹੈਗਾ ਸਾਡਾ ਇਹ ਪੈਪ, ਯਾਨੀ ਕਿ 3 ਕਨਾਲਾਂ ਦੇ ਵਿੱਚ ਘਰ ਆ ਤੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਲੈ ਜਾਈਏ। ਹੁਣ ਦੀਵਾਲੀ ਵੇਲੇ ਸਫਾਈ ਕਰਨੀ ਹੁੰਦੀ ਆ, ਸਾਰਾ ਫਰਨੀਚਰ ਜਿਹੜਾ ਬਾਹਰ ਕੱਢ ਕੇ ਕੰਧਾਂ ਤੱਕ ਧੋ ਦੂਗਾ। ਅਤੇ ਇਹ ਹੈਗਾ ਜੀ ਪਾਣੀ ਵਾਲਾ ਪੰਪ ਜਿਹੜਾ, ਇਹਦੇ ਨਾਲ ਹੁਣ ਇਹ ਆ ਵੀ ਆਪਾਂ ਖੇਲ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਵੇਸਟ ਜਦੋਂ ਹੁੰਦਾ, ਆਪਾਂ ਕੱਢਣਾ ਹੀ ਹੁੰਦਾ ਉਹ, ਹੈ ਨਾ, ਅਤੇ ਉਹ ਆਪਾਂ ਕੱਢ ਦਿੰਦੇ, ਪਾਣੀ ਵੇਸਟ ਹੀ ਜਾਂਦਾ ਹੈਗਾ। ਅਤੇ ਇਸ ਤੋਂ ਬਿਹਤਰ ਆ ਉਹ ਪਾਣੀ ਦਾ ਆਪਾਂ, ਹਾਂ, ਮੋਟਰ ਨਾਲ ਪਾਣੀ ਜ਼ਿਆਦਾ ਡੁੱਲ੍ਹ ਜਾਂਦਾ ਹੈਗਾ, ਅਤੇ ਉਹ ਪਾਣੀ ਵੇਸਟ ਹੋਣ ਦੀ ਬਜਾਏ ਜੇਕਰ ਆਪਾਂ ਆਪਣੇ ਮਤਲਬ ਵਰਤੋਂ ਵਿੱਚ ਲਿਆਂਦਾ ਜਾਵੇ।
ਮੋਟਰ ਨਾਲ ਪਾਣੀ ਜ਼ਿਆਦਾ ਡੁੱਲਦਾ।
ਆਪਾਂ ਹੁਣ ਫਰਸ਼ਾਂ ਤਾਂ ਧੋਣੀਆਂ ਧੋਣੀਆਂ, ਪਸ਼ੂ ਵੀ ਨਵ੍ਹਾਉਣੇ ਆ ਅਤੇ ਫਰਸ਼ਾਂ ਵੀ ਧੋਣੀਆਂ, ਇਹ ਜ਼ਰੂਰੀ ਆ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ। ਜੇਕਰ ਆਪਾਂ ਸਫਾਈ ਨਹੀਂ ਰੱਖਦੇ ਤਾਂ ਆਪਣੇ ਪਸ਼ੂਆਂ ਨੂੰ ਬਿਮਾਰੀਆਂ ਵੀ ਲੱਗ ਸਕਦੀਆਂ। ਤਾਂ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਥਾਂ ਦਿਖਾਊਂ ਪਸ਼ੂਆਂ ਵਾਲਾ। ਅਸੀਂ 2 ਹਫ਼ਤਿਆਂ ਦੇ ਵਿੱਚ ਇੱਕ ਵਾਰੀ ਇਸ ਪੰਪ ਨਾਲ ਜਿਹੜੇ ਥੱਲੇ ਫਰਸ਼ ਆ ਉਹ ਧੋਣੇ ਹੈਗੇ, ਅਤੇ ਤੁਹਾਨੂੰ ਦਿਖਾਉਣੀ ਆ ਵੀ 2 ਹਫ਼ਤਿਆਂ ਤੋਂ ਬਾਅਦ ਸਾਡੀ ਜਿਹੜੀ ਫਰਸ਼ ਦੀ ਕੀ ਹਾਲਤ ਅਤੇ ਜਦੋਂ ਧੋਤੀ ਜਾਊਗੀ ਅਤੇ ਉਦੋਂ ਇਹਦੀ ਕੀ ਹਾਲਤ ਹੋਊਗੀ, ਹੁਣ ਤੁਹਾਨੂੰ ਦਿਖਾਉਣੇ ਆ। ਅਤੇ ਜਿਹੜਾ ਇਹਦਾ ਰੇਟ ਆ ਉਹ ਐਂਡ 'ਤੇ ਮੇਰੇ ਹਸਬੈਂਡ ਦੱਸਣਗੇ ਕਿੱਥੋਂ ਲਈ ਆ ਅਸੀਂ, ਕਿੰਨਾ ਇਹਦਾ ਰੇਟ ਪਿਆ ਸਾਨੂੰ, ਕਿਵੇਂ ਕਿਹੜੀ ਕੰਪਨੀ ਆ, ਕਿਵੇਂ ਮਤਲਬ ਕਿੱਥੋਂ ਲੈਣ 'ਚ ਫਾਇਦਾ ਇਹਨੂੰ, ਲੋਕਲ ਮਾਰਕੀਟ ਜਾਂ ਔਨਲਾਈਨ ਮੰਗਾਉਣ 'ਚ ਫਾਇਦਾ ਏ, ਉਹ ਤੁਹਾਨੂੰ ਅਸੀਂ ਐਂਡ 'ਤੇ ਦੱਸਾਂਗੇ। ਤਾਂ ਉਸ ਤੋਂ ਪਹਿਲਾਂ ਅਸੀਂ ਫਰਸ਼ ਜਿਹੜੀ ਧੋਣੇ ਆਗੇ, ਪਸ਼ੂ ਨਵ੍ਹਾਉਣੇ ਆਗੇ। ਹੁਣ ਕੇਰਾਂ ਇਹਨਾਂ ਨੂੰ ਖੇਲ ਵਾਲੇ ਪਾਣੀ ਨਾਲ ਹੀ ਅਸੀਂ ਪਾਣੀ ਪਿਆ ਤਾ ਹੈਗਾ। ਜਿਹੜੀ ਫਰਸ਼ ਆ ਗਿੱਲੀ ਕਰਤੀ ਹੈ, ਇਹਦੇ ਨਾਲ ਜਿਹੜਾ ਗੋਹਾ ਜਿਹਾ ਉਗਲ ਜੂਗਾ। ਅਤੇ ਆਪਣੇ ਡੇਲੀ ਦੀਆਂ ਵੀਡੀਓ ਆਉਂਦੀਆਂ ਹੈਗੀਆਂ, ਅਤੇ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਇੱਦਾਂ ਦੇ ਪਸ਼ੂਆਂ ਦੇ ਪ੍ਰਤੀ ਜਾਣਕਾਰੀ ਲੈਣ ਲਈ।
ਦਿਖਾ ਦੇ ਕਿੰਨੇ ਗੰਦੇ। ਫਰਸ਼ ਦਿਖਾ ਦੇ ਕਿੰਨੀ ਗੰਦੀ ਆ ਪਹਿਲਾਂ।
ਅਤੇ ਮੈਂ ਤੁਹਾਨੂੰ ਪਹਿਲਾਂ ਫਰਸ਼ ਦਿਖਾਉਣੀ ਆ ਵੀ ਕਿੰਨੀ ਗੰਦੀ ਹੋਈ ਵੀ ਆ। ਪਹਿਲਾਂ ਪਾਣੀ ਮਾਰਤਾ ਇਹਨਾਂ 'ਤੇ, ਪਾਣੀ ਪਿਆ ਤਾ ਇਹਨਾਂ ਨੂੰ, ਅਤੇ ਫਰਸ਼ ਦੇਖੋ ਕਿੰਨੀ ਗੰਦੀ ਹੋ ਗਈ ਹੈਗੀ।
ਗਿੱਲੀ ਮਤਲਬ ਕਰਤੀ, ਉਹ ਹੁਣ ਉਗਲ ਗਿਆ ਨਾ ਸਾਰਾ ਗੋਹਾ ਜਿਹਾ। ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇਹਨੂੰ ਵਰਤੋਂ ਵਿੱਚ ਲਿਆਉਣਾ ਹੈਗਾ। ਤੇ ਆਹ ਉਹ ਪੰਪ ਹੈਗਾ। ਤੇ ਬਾਕੀ ਆਹ ਦੇਖੋ ਇੱਧਰ ਹੁਣ ਜਿਹੜੀਆਂ ਫਰਸ਼ ਆ ਗਈ ਗਿੱਲੀ ਕਰਤੀ ਹੈਗੀ, ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਸਾਫ਼ ਕਰਕੇ। ਤੇ ਇਹਨੂੰ ਅਸੀਂ ਇਸ ਤਰ੍ਹਾਂ ਫਿੱਟ ਕੀਤਾ ਹੋਇਆਗਾ, ਇਸ ਤਰ੍ਹਾਂ ਵੱਡੀ ਜਿਹੜੀ ਮੇਨ ਸੁੱਚ ਹੁੰਦੀ ਆ ਉਹਦੇ 'ਤੇ ਚੱਲਦੀ ਆ ਇਹ। ਤੇ ਖੇਲ ਜਿਹੜੀ ਹੁਣ ਆ ਪਾਣੀ ਦੀ ਅਸੀਂ ਭਰ ਲਾਂਗੇ। ਦੇਖੋ ਥੋੜ੍ਹਾ ਜਿਹਾ ਅਸੀਂ ਥੱਲੇ ਪਾਣੀ ਡੋਲਤਾ ਹੈਗਾ, ਖਾਲੀ ਕਰਤਾ ਹੈਗਾ, ਤੇ ਭਰ ਕੇ ਫਿਰ ਇਹ ਪਾਣੀ ਨਾਲ ਅਸੀਂ ਧੋਵਾਂਗੇ ਥਾਂ ਤੋਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ comment ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੱਕ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਹਾਂਜੀ, ਦੇਖੋ ਪਹਿਲਾਂ ਬਾਲਟੀ ਨਾਲ ਪਾਣੀ ਮਾਰਿਆ, ਇਹ ਫਰਸ਼ ਗਿੱਲੀ ਕੀਤੀ ਹੈ, ਤੁਹਾਨੂੰ ਦਿਖਾਇਆ ਵੀ ਪਹਿਲਾਂ ਬਾਹਲੀ ਗੰਦੀ ਸੀਗੀ ਤੇ ਹੁਣ ਇਹਦੇ ਨਾਲ ਧੋਵਾਂਗੇ। ਮੈਨੂੰ ਐਂ ਦੱਸੋ ਵੀ ਇਹ ਪਹਿਲਾਂ ਇਹ ਕਿਵੇਂ ਯੂਜ਼ ਕਰਨੀ ਹੈਗੀ?
ਇਹ ਪਤਾ ਕੀ ਚੱਕਰ ਹੈ, ਕਈ ਗੱਲਾਂ
ਹਾਂ, ਤੇ ਜਿਵੇਂ ਹੁਣ ਆਪਾਂ ਏਸੀ ਧੋਣਾ ਉਦੋਂ ਘੱਟ ਵੱਧ ਕਿਵੇਂ ਕਰਨਾ ਇਹਦਾ ਪ੍ਰੈਸ਼ਰ?
ਇਹ 'ਚ ਕਈ ਗੱਲਾਂ ਹੁੰਦੀਆਂ। ਪਹਿਲਾਂ ਤਾਂ ਆਹ ਪਾਈਪ ਆ ਜਿਹੜੀ, ਇਹਨੂੰ ਇਹਦੇ ਮੂਹਰੇ ਬੰਦ ਫਿਲਟਰ ਚਾਹੀਦਾ ਏ ਵੀ ਕੋਈ ਗੰਦਾ ਬੰਦਾ ਪਾਣੀ ਆ ਜਿਹੜਾ ਜਿੱਥੇ ਮਰਜ਼ੀ ਸੁੱਟ ਦਿਓ, ਵੀ ਤੂੜੀ ਤਾੜੀ ਦੇ ਡੱਕੇ ਨਾ ਹੋਣ।
ਠੀਕ ਆ।
ਫਿਲਟਰ ਜ਼ਰੂਰੀ ਹੈ, ਇਹਨੂੰ ਪਾਣੀ 'ਚ ਐਂ ਡੁਬੋ ਦੇਣਾ।
ਠੀਕ ਆ।
ਠੀਕ ਆ, ਉੱਤੇ ਰੱਖ ਦੇਣੀ ਆ ਕੋਈ ਚੀਜ਼ ਵੀ ਬਾਹਰ ਨਾ ਨਿਕਲੇ।
ਠੀਕ ਆ।
ਠੀਕ ਆ, ਆਹ ਇਹ ਵਾਪਸੀ ਵਾਲਾ।
ਠੀਕ ਆ।
ਜੇ ਆਪਾਂ ਪ੍ਰੈਸ਼ਰ ਮੰਨ ਲਓ ਜ਼ਿਆਦਾ ਵਧਾਉਣੇ ਆ ਤਾਂ ਪਾਣੀ ਉੱਧਰ ਵੱਧ ਨਹੀਂ ਨਿਕਲਦਾ ਹੁੰਦਾ ਗਾ, ਜਿੰਨਾ ਪ੍ਰੈਸ਼ਰ ਆ ਪਾਣੀ ਘੱਟ ਡੁੱਲੂਗਾ।
ਠੀਕ ਹੈ।
ਉਦੋਂ ਅੱਧਾ ਪਾਣੀ ਇੱਧਰ ਵਾਪਸ ਆਈ ਜਾਣਾ। ਜੇ ਆਪਾਂ ਏਸੀ ਵਗੈਰਾ ਸਾਫ਼ ਧੋਣਾ ਹੈ ਤਾਂ ਆਵੇ ਇਹ ਤੋਂ ਇਹਨੂੰ ਢਿੱਲਾ ਕਰ ਲੈਣਾ ਇਹਨੂੰ।
ਅੱਛਾ।
ਤੇ ਆਹ ਜਿਹੜਾ ਪ੍ਰੈਸ਼ਰ ਆ ਆਹ ਵਾਲਾ, ਇੱਧਰ ਗੇਜ ਦੇਖ, ਇਹ 40 ਕੁ ਤੇ ਹੀ ਰੱਖਣੀ ਆ।
ਹੂੰ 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 ਅੱਛਾ, ਮੂਹਰੇ ਆ ਲੱਗੇ ਹੋਏ ਆ,
ਲੱਗੀ ਹੋਈ ਹੈ ਗੇਜ, ਕਿਉਂਕਿ 40 ਕੁ ਦਾ ਮਤਲਬ ਪ੍ਰੈਸ਼ਰ ਨੋਰਮਲ ਆ, ਤੇ ਤਿੱਖਾ ਨਹੀਂ ਰੱਖਣਾ ਹੈ, ਇਸ ਤੋਂ ਕੱਸ ਕੇ ਚੌੜਾ ਕਰ ਦੇਣਾ ਪ੍ਰੈਸ਼ਰ।
ਠੀਕ ਹੈ।
ਤੇ ਜੇ ਫਰਸਾਂ ਫੁਰਸਾਂ ਧੋਣੀਆਂ ਟਰੈਕਟਰ ਫੇਰ ਇਹਨੂੰ ਫੁੱਲ ਕੱਸ ਦੇਣਾ, ਜਿਵੇਂ ਕਿ ਹੁਣ ਆਪਣਾ ਕੱਸਿਆ ਹੋਇਆ, ਤੇ ਫੇਰ ਪੂਰਾ ਪ੍ਰੈਸ਼ਰ ਬਣ ਜਾਂਦਾ ਇਹਦਾ। ਤੇ
ਤਾਂ ਮੈਂ ਜਦੋਂ ਦਾ ਆਪਾਂ ਇਹ ਲਿਆਂਦਾ, ਤੁਹਾਨੂੰ ਕੀ ਫਾਇਦਾ ਹੋਇਆ ਇਹਦਾ?
ਇਹਦਾ ਫਾਇਦਾ ਹੀ ਫਾਇਦਾ, ਇਹ ਨੁਕਸਾਨ ਕੀ ਆ? ਦੋ ਦੀ ਮੋਟਰ ਹੀ ਉਹ ਆ, ਦੋ ਦੀ ਇਹ ਆ। ਉਹ ਧਰਤੀ 'ਚ ਪਾਣੀ ਤਾਂ ਪਹਿਲਾਂ ਹੀ ਥੋੜ੍ਹਾ ਏ, ਮੇਨ ਗੱਲ ਤਾਂ ਇਹ ਆ ਵੀ ਬਹੁਤ ਜ਼ਿਆਦਾ ਪਾਣੀ ਡੋਲਦੀ ਆ ਮੱਛੀ ਮੋਟਰ। ਠੀਕ ਆ, ਤੇ ਕੰਮ ਹੁੰਦਾ ਨਹੀਂ। ਉਹਨੇ ਤਾਂ 20 ਮਿੰਟਾਂ 'ਚ ਇਹ ਜਿਹੀਆਂ 15 ਖੇਲਾਂ ਪਾਣੀ ਦੀਆਂ ਡੋਲ ਦੇਣੀਆਂ। ਇਹ ਹੁਣ ਤੇਰੇ ਸਾਹਮਣੇ 20 ਮਿੰਟ ਚੱਲੂਗਾ, ਇੱਕ ਖੇਲ ਪਾਣੀ ਦੀ ਕੋਈ ਲੱਗਣੀ ਆ। ਤੇ ਨਾ ਮੈਨੂੰ ਬੁਰਸ਼ ਮਾਰਨ ਦੀ ਲੋੜ, ਨਾ ਮੈਨੂੰ ਬੌਂਕਰ ਮਾਰਨ ਦੀ ਲੋੜ, ਫਰਸ਼ ਐ ਸਾਫ਼। ਨੰਬਰ 2, ਸ਼ੀਸ਼ੇ ਧੋਲਾ ਸਾਰਾ, ਗੱਡੀ ਧੋਲਾ, ਕੁਛ ਕਰ ਲਾ।
ਬਾਹਲਾ ਨਹੀਂ ਗਾ, ਕੱਦੂ ਵੇਲੇ ਤੇ ਪੰਜ ਵਾਰੀ ਟਰੈਕਟਰ ਧੋਤਾ, 300 ਰੁਪਈਆ ਧੋਣ ਦਾ ਲੈਂਦਾ, 1500 ਰੁਪਈਆ ਤਾਂ ਇਹੀ ਬਚ ਗਿਆ। ਹੁਣ ਜੇ ਤੇ ਦਾ ਮੰਨ ਲਾ ਘਰ ਦੋ ਘਰ ਸਾਂਝਾ ਲਏ ਹੁਣ, ਉਹ ਤਾਂ ਬਾਹਲੀ ਵਧੀਆ ਗੱਲ ਆ। ਤੇ ਜੇ ਨਹੀਂ ਸਾਂਝਾ ਕਿਸੇ ਦਾ ਚੱਲਦਾ, ਜਿਵੇਂ ਹੁਣ ਆਪਣੇ ਪਸ਼ੂਆਂ ਦਾ ਜ਼ਿਆਦਾ ਕੰਮ ਆ, ਆਪਣੇ ਤਾਂ ਲਿਬੜੇ ਹੀ ਰਹਿੰਦੇ ਸੀ ਮੈਟ। ਮੋਟਰ 2-2 ਘੰਟੇ ਚੱਲਦੀ ਸੀ, ਬਾਹਲਾ ਪਾਣੀ ਖਰਾਬ ਜਾਂਦਾ ਸੀ। ਹੁਣ ਪਾਣੀ ਨਹੀਂ ਵੇਸਟ ਜਾਂਦਾ, ਦੋ ਖੇਲਾਂ ਹੀ ਲੱਗਦੀਆਂ। ਤੇ ਹੁਣ ਫਰਸ਼ ਦਿਖਾ ਦੇ ਤੇ 20 ਮਿੰਟਾਂ ਨੂੰ ਧੋਤੇ ਤੋਂ ਬਾਅਦ ਚ ਦਿਖਾ ਦੇ।
ਆ ਦੇਖੋ, ਆ ਫਰਸ਼ ਸਾਡੀ ਗੰਦੀ ਆ। ਹੁਣ ਅਸੀਂ ਨਾ ਪਹਿਲਾਂ ਪਾਣੀ ਨਾਲ ਉਹ ਕੀਤਾ, ਹੁਣ ਇਹ ਚੱਲ ਪਈ ਆ ਬਈ। ਤੇ ਹੁਣ ਅਸੀਂ ਥਾਂ ਧੋਣੇ ਆਂਗੇ। ਤੇ ਦੇਖੋ ਆ ਕੀ ਹੋ ਗਿਆ ਹੁਣ ਇਹਦਾ।
ਇਹ ਫਿਰ ਗੇਟ ਵਾਲ ਖੋਲ੍ਹਿਆ ਹੀ, ਪੈਪ ਖਾਲੀ ਕੀਤੀ ਸੀ ਨਾ ਪਾਣੀ।
ਅੱਛਾ, ਠੀਕ ਆ। ਤੇ ਹੁਣ ਅਸੀਂ ਧੋਣੇ ਆ ਤੇ ਤੁਹਾਨੂੰ ਕੈਮਰਾ ਇੱਧਰ ਕਰਕੇ ਦਿਖਾਉਣੇ ਆਂਗੇ। ਦੇਖੋ, ਇਹਦਾ ਪਹਿਲਾਂ ਤਾਂ ਪ੍ਰੈਸ਼ਰ ਦੇਖੋ, ਦੇਖੋ।
ਆਹ ਵੇਖੋ, ਜਿਹੜੀ ਜੰਗਾਲ ਲੱਗੀ ਆ, ਐ ਪੱਟ ਦਿੰਦਾ।
ਦੇਖੋ, ਬਹੁਤ ਪੱਟੀ ਜਾ ਰਿਹਾ ਹੈਗਾ।
ਜਿਹੜੀ ਕੋਠੇ ਤੇ ਫਰਸ਼ ਆ, ਟਾਈਲਾਂ ਕਾਲੀਆਂ ਹੋ ਜਾਂਦੀਆਂ। ਜਦੋਂ ਟਾਈਲਾਂ ਕਾਲੀਆਂ ਹੋ ਜਾਣ, ਸਭ ਤੋਂ ਵਧੀਆ ਚੀਜ਼ ਇਹ ਆ, ਇਹਦੇ ਨਾਲ ਟਾਈਲਾਂ ਦੇ ਉੱਤੋਂ ਜੰਗਾਲ ਪੱਟੀ ਜਾਂਦੀ ਆ, ਹੋਰ ਕਿਸੇ ਚੀਜ਼ ਨਾਲ ਨਹੀਂ ਪੱਟੀ ਜਾਂਦੀ। ਆਹ।
ਚਲਿਏ ਫਿਰ ਤੋਂ ਅੱਗੇ।
ਬਾਹਰ ਮੈਂ ਧੋਣਾ, ਪਹਿਲਾਂ ਅੰਦਰੋਂ ਧੋਊਂਗਾ, ਬਾਅਦ ਚ ਬਾਹਰੋਂ ਧੋਊਂਗਾ। ਤੁਸੀਂ ਬਾਹਰਲੀ ਤੇ ਇੱਕ ਵਾਰੀ ਬੁੰਕਰ ਮਾਰ ਦਿਓ, ਉੱਗਲ ਜੇ ਜਾਊਗਾ, ਜਾਂ ਬਾਲਟੀ ਨਾਲ ਪਾਣੀ ਡੋਲ ਦਿਓ।
ਡੋਲ ਦਿੰਦੀ ਆ।
ਵੇਖ ਕਿੰਨੀ ਗੰਦੀ ਫਰਸ਼ ਸੀਗੀ ਤੇ ਕਿਵੇਂ ਨਿੱਤਰਦੀ ਆ। ਸਾਰਾ ਗੋਹਾ ਪੱਟਿਆ ਜਾਂਦਾ। ਇੱਥੇ ਕਿੰਨਾ ਗੋਹਾ ਹੈ ਨਾ, ਵੇਖੀ ਜਾਈ, ਸਾਰਾ ਗੋਹਾ ਪੱਟਿਆ ਜਾਊ। ਆਹ ਫਾਇਦਾ ਹੈਗਾ, ਨਾਲੇ ਪਾਣੀ ਘੱਟ ਵੇਸਟ ਹੁੰਦਾ। ਲੈ, ਮੇਨ ਤਾਂ ਪਾਣੀ ਦੀ ਬਾਹਲੀ ਬਚਤ ਆ, ਨਾਲੇ ਕੰਮ ਸੌਖਾ ਹੁੰਦਾ। ਓਕੇ। ਦੇਖੋ ਜਾਂਦਾ ਗੰਦ ਤੱਕ।
ਉੱਧਰ ਲੈ ਜਾ ਕੰਡੇ ਜੀ ਲੈ ਆ ਤੇ ਉਧਰੋਂ ਬਾਹਰ
ਦੇਖੋ ਬਈ, ਇੰਨੀ ਸਫਾਈ ਕੀਤੀ ਇਹਨੇ ਅੱਜ। ਪਹਿਲਾਂ ਗਿੱਲਾ ਕਰ ਲਵੇ ਤੇ ਉਹਦੇ ਨਾਲ ਨਾ ਜਿਹੜੀ ਥਾਂ ਜਿਹਾ ਜਿਹੜਾ ਪੱਟਿਆ ਜਾਂਦਾ, ਉੱਗਲ ਜਾਂਦਾ ਗੋਹਾ ਜਿਹਾ। ਤੇ ਫੇਰ ਦੇਖੋ ਵੀ ਲਾਲ ਲਾਲ ਇੱਟਾਂ ਕੱਢਤੀਆਂ ਏ। ਅਸੀਂ 2 ਹਫ਼ਤਿਆਂ ਦੇ ਵਿੱਚ ਇੱਕ ਵਾਰੀ ਜ਼ਰੂਰ ਇਸ ਨਾਲ ਸਾਫ਼ ਕਰਦੇ ਆਂਗੇ। ਤੇ ਗੱਡੀ, ਮੋਟਰਸਾਈਕਲ, ਮਸ਼ੀਨਰੀ ਕੋਈ ਵੀ ਧੋਣੀ ਹੈਗੀ, ਉਹ ਤਾਂ ਬਹੁਤ ਹੀ ਵਧੀਆ। ਉਹਨੂੰ ਮੋਟਰਸਾਈਕਲ ਖੜਾ ਹੈਗਾ ਤੇ ਉਹਨੂੰ ਧੋਣਾ ਸੀਗਾ, ਤੇ ਹੁਣ ਸਾਡੇ ਕੋਲ ਇੰਨਾ ਟਾਈਮ ਨਹੀਂ ਰਿਹਾ ਹੈਗਾ ਕਿਉਂਕਿ ਪੱਠੇ ਪਾਉਣੇ ਹੈਗੇ, ਉਹਨੂੰ ਬਾਅਦ ਚ ਧੋਣਗੇ। ਤੇ ਹੁਣ ਇਹ ਤੁਹਾਨੂੰ ਦੱਸ ਦੇਣਗੇ। ਸਿਰਫ ਅੱਧਾ ਪੌਣਾ ਘੰਟਾ ਲੱਗਿਆ ਹੈਗਾ ਤੇ ਸਾਫ਼ ਹੋ ਗਿਆ। ਫਿਰ ਇਹ ਤੁਹਾਨੂੰ ਦੱਸਣਗੇ ਵੀ ਕਿੰਨੇ ਦਾ ਆਇਆ, ਕਿੱਥੋਂ ਲਿਆ ਗਾ। ਦੇਖੋ, ਇਸ ਤਰ੍ਹਾਂ ਇਹ ਗੰਦ ਕੱਢਦਾ, ਗੰਦਗੀ ਬਾਹਰ, ਪ੍ਰੈਸ਼ਰ ਬਣ ਜਾਂਦਾ ਨਾ ਪੂਰਾ। ਬਹੁਤ ਹੀ ਵਧੀਆ ਚੀਜ਼ ਆ। ਤੁਸੀਂ ਵੀ ਇਹ ਜੱਟ ਜ਼ਿਮੀਂਦਾਰ ਦੇ ਤਾਂ ਘਰੇ ਹਰੇਕ ਦੇ ਹੋਣੀ ਚਾਹੀਦੀ ਆ, ਹਨਾ?
ਟਰੈਕਟਰ ਧੋਣ ਨੂੰ ਤੇ ਆਹ ਪਸ਼ੂਆਂ ਦਾ ਗੋਹਾ ਧੋਣ ਨੂੰ ਤਾਂ ਜ਼ਰੂਰ ਚਾਹੀਦਾ ਨਾ।
ਹਾਂ।
ਨਹੀਂ ਤਾਂ ਪਸ਼ੂਆਂ ਵਾਲੀਆਂ ਫਰਸ਼ਾਂ ਹੀ ਨਹੀਂ ਧੋਤੀਆਂ ਜਾਂਦੀਆਂ।
ਹਾਂ, ਕਿਉਂਕਿ ਹੁਣ ਲੈ ਅਸੀਂ ਇਹਦੇ ਤੇ ਬੁਰਸ਼ ਮਾਰਨ ਲੱਗ ਜਾਂਦੇ ਪਸ਼ੂਆਂ ਵਾਲੇ ਥਾਂ ਤੇ, ਤੇ ਕਿੰਨਾ ਟਾਈਮ ਲੱਗਣਾ ਸੀ। ਤੇ ਐਂ ਵੀ ਸਫਾਈ ਵੀ ਜ਼ਰੂਰੀ ਆ। ਤੇ ਇੱਧਰ ਤੁਹਾਨੂੰ ਮੈਟ ਦਿਖਾਉਣੇ ਹੈਗੇ। ਆ ਦੇਖੋ, ਮੈਟ ਵੀ ਐਂ ਚਮਕਾਏ ਪਏ ਹੈਗੇ। ਗੋਹਾ ਖਿੱਚਣ ਵਾਲਾ ਸਾਡਾ, ਬਸ ਗੋਹਾ ਖਿੱਚਾਂਗੇ ਹੁਣ, ਬਾਅਦ ਚ ਖਿੱਚਦੀ ਆ ਮੈਂ, ਪੱਠੇ ਪਾਉਣੇ ਆਗੇ। ਹੁਣ ਇਹ ਤੁਹਾਨੂੰ ਦੱਸਦੇ ਹੈਗੇ।
ਮੋਟਰਸਾਈਕਲ ਤਾਂ ਹੁਣ ਬਾਅਦ ਚ ਧੋਤਾ ਹੀ, ਪੱਠੇ ਪਾ ਲਈਏ ਪਹਿਲਾਂ। ਆ ਦੇਖੋ, ਇੱਥੋਂ ਮੇਨ ਸੁੱਚ ਹੁਣ ਬੰਦ ਕਰਤੀ ਅਸੀਂ। ਹੁਣ ਇਹ ਤੁਹਾਨੂੰ ਦੱਸਣਗੇ ਵੀ ਹੁਣ ਤੂੰ ਡਾਟ ਚੱਕ ਦੇ, ਦੱਸੋਗੇ?
ਕਿਵੇਂ?
ਕਿੰਨੇ ਦੀ ਆਈ ਸੀਗੀ ਆਪਣੀ ਇਹ ਮਸ਼ੀਨ?
ਇਹ 7,500 ਤੋਂ ਲੈ ਕੇ 12.5, 13,000 ਤੀਕ ਆ, ਮੰਨ ਕੇ ਚੱਲੋ।
ਖੜ ਜਾਓ। ਹਾਂਜੀ, ਹੁਣ ਦੱਸੋ। ਪਹਿਲਾਂ ਨਾ ਮੱਝ ਜਿਹੜਾ ਡਾਟ ਪਾਈ ਜਾਂਦੀ ਸੀਗੀ।
ਇਹ 12,500 ਦਾ ਆਇਆ ਸੀਗਾ ਤੇ 6500 ਰੁਪਏ ਦਾ ਪੰਪ ਆ, 6500 ਦਾ ਪੰਪ ਆ, 1000 ਦਾ ਸਕੰਜਾ, 5000 ਦੀ ਮੋਟਰ ਆ। ਜੇ ਕਿਸੇ ਕੋਲੇ ਮੋਟਰ ਹੈਗੀ ਆ ਤਾਂ ਬਸ ਉਹ ਇਕੱਲਾ 6500 ਦਾ ਹੀ ਆਉਂਦਾ ਏ ਪੰਪ ਤੇ ਆਪਦੀ ਮੋਟਰ ਫਿੱਟ ਕਰ ਸਕਦੇ ਆ। ਤੇ ਇੱਕ 5500 ਦਾ ਵੀ ਆ ਪੰਪ, ਪਰ ਜਿਹੜਾ ਇਹ ਡੈਗ ਵਾਲਿਆਂ ਦੇ ਲੱਗਿਆ ਹੁੰਦਾ ਇਹ ਉਹ ਪੰਪ ਆ, ਸਹੀ ਇਹ ਰਹਿੰਦਾ। ਇਹ ਆਪਾਂ 12.5 ਦਾ ਸਿਨੇਮੇ ਮੋਟਰ ਲੈ ਕੇ ਆਂਦਾ ਸਾਰਾ ਸਿਸਟਮ।
ਤੇ ਇਹ ਲੋਕਲ ਮਾਰਕੀਟ ਚ ਲਿਆ ਆਪਾਂ ਹਨਾ, ਲੋਕਲ ਸ਼ਾਪ ਤੋਂ?
ਹਾਂ, ਜਿੱਥੋਂ ਮਰਜੀ, ਜਿੱਥੋਂ ਸਪਰੇਅ ਪੰਪ ਮਿਲਦੇ ਆ ਟਰੈਕਟਰਾਂ ਵਾਲੇ, ਉੱਥੋਂ ਮਿਲ ਜਾਂਦਾ, ਜਾਂ ਮੋਗੇ ਅਕਾਲਸਾ ਰੋਡ ਤੋਂ ਵੀ ਮਿਲ ਜਾਂਦੇ ਆ, ਤੇ ਇੱਧਰ ਕਬਾੜ ਬਾਜ਼ਾਰ ਕੋਲੋਂ ਸਰਕਾਰੀ ਹਸਪਤਾਲ ਲਈ ਆਮ ਹੀ ਮਿਲ ਜਾਂਦੇ ਆ, ਬਾਘੇ ਪੁਰਾਣੇ ਬੱਸ ਸਟੈਂਡ ਕੋਲੋਂ ਮਿਲਦਾ, ਹਰੇਕ ਸ਼ਹਿਰ 'ਚ ਹੀ ਮਿਲ ਜਾਂਦੇ ਆ। ਜਿੱਥੋਂ ਸਪੇਅਰ ਪਾਰਟ ਮਿਲਦਾ ਨਾ ਟਰੈਕਟਰਾਂ ਵਾਲੇ ਸਪਰੇਅ ਪੰਪਾਂ ਦਾ, ਉੱਥੋਂ ਮਿਲਦੇ ਆ।
ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਇਹ ਵਧੀਆ ਇਹ ਚਾਈਨਾ ਮੇਡ ਨਹੀਂ ਹੈਗਾ ਗਾ।
ਚਾਈਨਾ ਮੇਡ ਨਾਲੋਂ ਵਧੀਆ ਇਹ।
ਇਹ ਲੋਕਲ ਮਾਰਕੀਟ ਦਾ ਇਹ ਹੋ ਜਾਂਦਾ ਹੈਗਾ ਵੀ ਲੋਕਲ ਜਦੋਂ ਲੈਣੇ ਆਪਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਚੀਜ਼ ਦਾ ਹਨਾ, ਤੇ ਗਾਰੰਟੀ ਵਾਰੰਟੀ ਦਾ ਪਤਾ ਲੱਗ ਜਾਂਦਾ ਹੈਗਾ। ਤੇ ਇਹ ਅਸੀਂ ਤਾਂ ਇਹ ਲੋਕਲ ਹੀ ਲਿਆ ਹੈਗਾ ਗਾ, ਆਨਲਾਈਨ ਵੀ ਮਿਲ ਜਾਂਦਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋਗੇ। ਯਾਨੀ ਕਿ ਪੂਰਾ ਵਧੀਆ ਹੈਗਾ ਇਹ ਚੀਜ਼। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸਾਡੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਵੀਡੀਓ, ਸ਼ੇਅਰ ਕਰ ਦਿਆ ਕਰੋ ਅੱਗੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੀ ਵੀਡੀਓ ਲੈ ਕੇ। ਸਾਨੂੰ ਵੱਧ ਤੋਂ ਵੱਧ comment ਕਰਕੇ ਦੱਸੋ ਤੁਹਾਨੂੰ ਪਸ਼ੂਆਂ ਵਾਲੀਆਂ ਵੀਡੀਓ ਚਾਹੀਦੀਆਂ, ਤਾਂ ਹਰੇਕ ਪਸ਼ੂ ਦੀ ਕੋਈ ਵੀ ਜਾਣਕਾਰੀ ਲੈਣੀ ਆ ਸਾਨੂੰ comment ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਤੇ
ਅਸੀਂ ਪੈਪ ਕੱਟਣਾ।
ਤੇ ਅਸੀਂ ਹੁਣ ਕਰਦੇ ਹਾਂ ਪੈਪ ਇਕੱਠਾ, ਪੱਠੇ ਪਾਉਣੇ ਆ ਇਹਨਾਂ ਨੂੰ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ ਬਾਏ ਜੀ।